ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਿਸਤਰੀ ਅਵਤਾਰ ਸਿੰਘ, Dashmesh furniture house, ਪਿੰਡ jhaloor ਤੋਂ। ਲਓ ਜੀ, ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਅੱਜ ਆਪਣਾ ਪੰਜਵਾਂ ਟੇਬਲ ਜਾ ਰਿਹਾ ਹੈ ਇਹ ਮਸ਼ੀਨ ਵਾਲਾ। ਚੱਲਦੀ ਦੇਖੋ ਮਸ਼ੀਨ ਤੁਸੀਂ ਫੁੱਲ ਚੱਕਰਾਂ ਤੇ, ਪੂਰੀ ਵਧੀਆ ਕੁਆਲਿਟੀ ਦੇ ਵਿੱਚ। ਜਿਵੇਂ ਮਰਜ਼ੀ ਆਪਾਂ ਸਿਲਾਈ ਕਰਨੀ ਹੈ, ਕਢਾਈ ਕਰਨੀ ਹੈ, ਕਢਾਈ ਵਾਲੀ ਮਸ਼ੀਨ ਵੀ ਇਹ 'ਚ ਫਿੱਟ ਹੋ ਜਾਂਦੀ ਹੈ, ਸਿਲਾਈ ਵਾਲੀ ਵੀ ਹੋ ਜਾਂਦੀ ਹੈ। ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਮੋਬਾਈਲ ਨੰਬਰ ਆਪਣਾ 9464463601, ਮਿਸਤਰੀ ਅਵਤਾਰ ਸਿੰਘ, ਪਿੰਡ jhaloor। ਕੰਮ ਦੀ ਕੁਆਲਿਟੀ ਦੇਖੋ ਜੀ, ਤੇ ਵੀਡੀਓ ਵਧੀਆ ਲੱਗਦੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਆਪਣਾ ਛੋਟਾ ਮੋਟਾ ਸਮਾਨ ਰੱਖਣ ਵਾਸਤੇ ਦਰਾਜ ਆ ਗਿਆ ਜੀ। ਇਹ ਜਿਵੇਂ ਆਪਣੇ ਰੀਲਾਂ ਵਾਲੇ ਡੱਬੇ ਵਗੈਰਾ ਹੁੰਦੇ ਨੇਗੇ, ਉਹਦੇ ਵਾਸਤੇ ਵੱਡਾ ਬਾਕਸ ਆ ਗਿਆ ਜੀ। ਪੂਰਾ ਜੈਨੂਅਨ ਕੁਆਲਿਟੀ ਦੇ ਵਿੱਚ ਕੰਮ ਹੈਗਾ। ਕਿਸੇ ਵੀ ਵੀਰ ਭੈਣ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਨੰਬਰ ਸਕਰੀਨ ਤੇ ਚੱਲ ਰਿਹਾ ਤੇ ਨੋਟ ਵੀ ਕਰ ਲਓ, ਮੋਬਾਈਲ ਨੰਬਰ 9464463601, ਮਿਸਤਰੀ ਅਵਤਾਰ ਸਿੰਘ, ਪਿੰਡ jhaloor। ਸੋ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।